ਮੈਂ ਪਿਛਲੇ ਕਈ ਦਿਨਾਂ ਤੋਂ ਨਾ ਸੋਚਦਾ ਪਿਆ ਸੀ ਕਿ ਇਸ ਵਿਸ਼ੇ ਦੇ ਉੱਤੇ ਗੱਲ ਕੀਤੀ ਜਾਵੇ ਜਾਂ ਨਾ ਕੀਤੀ ਜਾਵੇ। ਵੈਸੇ ਤਾਂ ਮੈਂ ਇਹਨੂੰ ਇਗਨੋਰ ਹੀ ਕਰ ਦੇਣਾ ਸੀ, ਪਰ ਪਰ ਕੁਝ ਕਾਰਨ ਹੈਗੇ ਆ ਜਿਨ੍ਹਾਂ ਕਰਕੇ ਮੈਨੂੰ ਇਹ ਵੀਡੀਓ ਜਿਹੜੀ ਬਣਾਉਣੀ ਪਈ ਹੈ, ਇਸ ਵਿਸ਼ੇ ਦੇ ਉੱਤੇ ਗੱਲ ਕਰਨ ਨੂੰ ਮੈਨੂੰ ਆਉਣਾ ਪਿਆ। ਕਾਰਨ ਕੀ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਜਿੱਦਾਂ ਆਪਾਂ ਸਾਰਿਆਂ ਨੂੰ ਪਤਾ ਕਿ ਚਮਕੀਲਾ ਫਿਲਮ ਜਿਹੜੀ ਉਹ ਰਿਲੀਜ਼ ਹੋਈ ਹੈ, ਚਮਕੀਲੇ ਦੀ ਜ਼ਿੰਦਗੀ ਦੇ ਉੱਤੇ ਆਧਾਰਿਤ ਆ ਉਹ, ਅਤੇ ਉਹਦੇ 'ਤੇ ਵੱਖਰੀਆਂ ਵੱਖਰੀਆਂ ਪ੍ਰਤੀਕਿਰਿਆਵਾਂ ਜਿਹੜੀਆਂ ਵੇਖਣ ਨੂੰ ਮਿਲੀਆਂ। ਕਈਆਂ ਨੇ ਕਿਹਾ ਕਿ ਚਮਕੀਲੇ ਨੇ ਬਹੁਤ ਜ਼ਿਆਦਾ ਅਸ਼ਲੀਲ ਗਾਣੇ ਗਾਏ ਤਾਂ ਕਰਕੇ ਉਹਨੂੰ ਮਾਰ ਦਿੱਤਾ ਗਿਆ। ਕਈਆਂ ਨੇ ਕਿਹਾ ਕਿ ਬਾਕੀਆਂ ਨੇ ਵੀ ਉਹਦੇ ਮੁਕਾਬਲੇ ਦੇ ਵਿੱਚ ਵੀ ਕਈਆਂ ਨੇ ਗਾਣੇ ਗਾਏ, ਫਿਰ ਉਹਨਾਂ ਨੂੰ ਕਿਉਂ ਨਹੀਂ ਮਾਰਿਆ ਗਿਆ। ਜਿਹੜਾ ਸਭ ਤੋਂ ਵੱਧ ਜਿਸ ਚੀਜ਼ ਨੇ ਮੈਨੂੰ ਮਜਬੂਰ ਕੀਤਾ ਕਿ ਮੈਂ ਇਸ ਵਿਸ਼ੇ ਦੇ ਉੱਤੇ ਬੋਲਾਂ, ਉਹ ਸੀ ਇਸ ਫਿਲਮ ਦੇ ਵਿੱਚ ਬੇਲੋੜਾ ਇੱਕ ਵਿਵਾਦ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਜਿਹੜਾ ਜਾਤੀਵਾਦ ਦੇ ਨਾਂ ਦੇ ਉੱਤੇ ਦਿਖਾਇਆ ਗਿਆ ਨਾ ਕਿ ਚਮਕੀਲਾ ਜਿਹੜਾ ਉਹ ਨੀਵੀਂ ਜਾਤ ਦਾ ਸੀ ਤਾਂ ਕਰਕੇ ਉਹਦੇ ਨਾਲ ਵਿਤਕਰਾ ਹੋਇਆ ਜਾਂ ਤਾਂ ਕਰਕੇ ਉਹਨੂੰ ਮਾਰਿਆ ਗਿਆ, ਜਾਂ ਕਹਿ ਲਓ ਵੀ ਉਹਦੀ ਮੌਤ ਤੋਂ ਬਾਅਦ ਇਨਸਾਫ ਨਹੀਂ ਮਿਲਿਆ। ਉਹ ਤਾਂ ਕਰਕੇ ਨਹੀਂ ਮਿਲਿਆ ਕਿ ਉਹ ਕਿਉਂਕਿ ਉਹ ਛੋਟੀ ਜਾਤ ਦਾ ਸੀ। ਇਹ ਦਿਖਾਉਣ ਦੀ ਔਰ ਸਾਡਿਆਂ ਦਿਮਾਗਾਂ ਦੇ ਵਿੱਚ ਪਾਉਣ ਦੀ ਬੇਹੂਦਾ ਕੋਸ਼ਿਸ਼ ਕੀਤੀ ਗਈ ਆ। ਮੇਨ ਕਾਰਨ ਇਹ ਹੈ ਮੇਰਾ ਇਸ ਵਿਸ਼ੇ 'ਤੇ ਬੋਲਣ ਦਾ। ਕੋਈ ਵੀ ਇਤਿਹਾਸਕ ਦਸਤਾਵੇਜ਼ ਹੋਵੇ, ਕਿਸੇ ਰਾਈਟਰ ਦੁਆਰਾ ਲਿਖੀ ਗਈ ਕਿਤਾਬ ਹੋਵੇ ਜਾਂ ਕਿਸੇ ਰਾਈਟਰ ਦੁਆਰਾ ਲਿਖੀ ਗਈ ਫਿਲਮ ਦੀ ਸਟੋਰੀ ਲਾਈਨ ਹੀ ਕਿਉਂ ਨਾ ਹੋਵੇ, ਉਹ ਕਦੇ ਵੀ ਵਾਪਰੀ ਹੋਈ ਘਟਨਾ ਨੂੰ ਹੂ ਬਹੂ ਸੌ ਪਰਸੈਂਟ ਸੱਚਾਈ ਦੇ ਨਾਲ ਪੇਸ਼ ਨਹੀਂ ਕਰ ਸਕਦੀ, ਕਿਉਂਕਿ ਜਿਹੜਾ ਰਾਈਟਰ ਲਿਖੇਗਾ ਉਹਦਾ ਆਪਣਾ ਨਜ਼ਰੀਆ ਉਸ ਘਟਨਾ ਨੂੰ ਦੇਖਣ ਦਾ ਕਿੱਦਾਂ ਦਾ ਹੈ, ਇਹ ਉਹਦੇ 'ਤੇ ਡਿਪੈਂਡ ਹੈ। ਅਤੇ ਜਿਹੜਾ ਉਸ ਕਿਤਾਬ ਦੇ ਉੱਤੇ ਜਾਂ ਫਿਲਮ ਦੇ ਉੱਤੇ ਪੈਸਾ ਲਾ ਰਿਹਾ, ਉਹ ਰਾਈਟਰ ਤੋਂ ਕੀ ਲਿਖਵਾਉਣਾ ਚਾਹੁੰਦਾ, ਇਹ ਵੀ ਉਸ ਪ੍ਰੋਡਿਊਸਰ ਦੇ ਉੱਤੇ ਡਿਪੈਂਡ ਹੈ ਜਿਹਨੇ ਪੈਸਾ ਲਾਉਣਾ। ਤਾਂ ਕਰਕੇ ਮੈਂ ਜਿਹੜੇ ਕਿਸੇ ਦੇ ਨਾਲ ਬਾਉਂਡ ਰਾਈਟਰ ਹੁੰਦੇ ਆ ਨਾ, ਉਹਨਾਂ ਨੂੰ ਕੋਈ ਬਹੁਤੇ ਤਵੱਜੋ ਦੇ ਕੇ ਨਹੀਂ ਪੜ੍ਹਦਾ ਹੁੰਦਾ, ਕਿਉਂਕਿ ਉਹਨਾਂ ਦਾ ਆਪਣਾ ਥੋਟ ਨਹੀਂ ਉਹ ਪੇਸ਼ ਕਰ ਸਕਦੇ ਹੁੰਦੇ। ਅਤੇ ਜਿਨ੍ਹਾਂ ਨੇ ਆਪਣਾ ਥੋਟ ਪੇਸ਼ ਕੀਤਾ ਹੁੰਦਾ, ਉਹ ਕਦੇ ਵੀ ਇਸ ਮਾਰਕੀਟ ਦੇ ਵਿੱਚ ਬਹੁਤੇ ਫੇਮਸ ਨਹੀਂ ਹੁੰਦੇ, ਚਾਹੇ ਉਹ ਫਿਲਮ ਦੀ ਸਟੋਰੀ ਲਾਈਨ ਦੇ ਰਾਈਟਰ ਹੋਣ, ਚਾਹੇ ਕਿਤਾਬਾਂ ਦੇ ਰਾਈਟਰ ਹੋਣ। ਉਹਨਾਂ ਦੇ ਕੋਲ ਇੰਨੇ ਵਸੀਲੇ ਨਹੀਂ ਹੁੰਦੇ। ਕਹਿ ਲਓ ਮਾਰਕੀਟ ਦੇ ਉੱਤੇ ਕੁਝ ਚੰਦ ਵਿਅਕਤੀਆਂ ਦਾ ਕਬਜ਼ਾ ਹੁੰਦਾ, ਉਹਨਾਂ ਦੇ ਨਾਲ ਰਲ ਕੇ ਤੁਹਾਨੂੰ ਚੱਲਣਾ ਪੈਂਦਾ, ਪਰ ਤੁਸੀਂ ਉਹਦੇ ਵਿੱਚੋਂ ਆਪਣਾ ਤੱਤ ਗਵਾ ਲੈਂਦੇ ਹੋ। ਫਿਰ ਮੈਂ ਗੱਲ ਕਰਨੀ ਅੱਜ ਚਮਕੀਲਾ ਫਿਲਮ ਦੇ ਬਾਰੇ।
ਹੁਣ ਚਮਕੀਲਾ ਫਿਲਮ ਦੇ ਵਿੱਚੋਂ ਕੀ ਦਿਖਾਇਆ ਗਿਆ? ਦਿਖਾਇਆ ਤਾਂ ਉਹੀ ਜਾਣਾ ਜੋ ਰਾਈਟਰ ਨੇ ਲਿਖਿਆ ਅਤੇ ਰਾਈਟਰ ਨੇ ਉਹੀ ਲਿਖਣਾ ਜੋ ਪ੍ਰੋਡਿਊਸਰ ਨੂੰ ਚਾਹੀਦਾ। ਇਸ ਲਈ ਇਹ ਪਹਿਲਾਂ ਦਿਮਾਗ 'ਚੋਂ ਇਹ ਗੱਲ ਕੱਢ ਦਿਓ ਕਿ ਇਹ ਜਿਹੜੀ ਜਿਹੜੀਆਂ ਘਟਨਾਵਾਂ ਇਹਦੇ ਵਿੱਚ ਦਿਖਾਈਆਂ ਗਈਆਂ, ਇਹ ਹੰਡਰਡ ਪਰਸੈਂਟ ਸੱਚ ਹੈ। ਇੱਦਾਂ ਨਹੀਂ ਹੁੰਦੀ। ਹੰਡਰਡ ਪਰਸੈਂਟ ਸੱਚਾਈ ਇਹਨਾਂ ਚੀਜ਼ਾਂ ਦੇ ਵਿੱਚ ਨਹੀਂ ਹੁੰਦੀ। ਹਾਂ, ਰਲਦੇ ਮਿਲਦੇ ਤੱਥ ਪੇਸ਼ ਕੀਤੇ ਜਾ ਸਕਦੇ, ਪਰ ਤੱਥਾਂ ਨੂੰ ਤਰੋੜਿਆ ਮਰੋੜਿਆ ਵੀ ਜਾ ਸਕਦਾ, ਜਿਹੜਾ ਇਸ ਫਿਲਮ ਦੇ ਵਿੱਚ ਕੀਤਾ ਗਿਆ। ਹੁਣ ਸ਼ੁਰੂਆਤ ਦੇ ਵਿੱਚ ਕੀ ਦਿਖਾਉਂਦੇ ਆ ਉਹ ਫਿਲਮ ਦੇ ਵਿੱਚ ਕਿ ਚਮਕੀਲਾ ਜਿਹੜਾ ਜਦੋਂ ਬੱਚਾ ਹੁੰਦਾ ਅਤੇ ਉਹ ਸਾਡੇ ਵਿਆਹਾਂ ਦੇ ਵਿੱਚ ਜਿਹੜੀਆਂ ਸਾਡੀਆਂ ਔਰਤਾਂ ਉਹ ਆਪਣਾ ਫਨ ਕਰਨ ਦੇ ਲਈ ਕਹਿ ਲਓ ਜਾਂ ਪੁਰਾਣੇ ਰੀਤੀ ਰਿਵਾਜ਼ ਅਸੀਂ ਵੀ ਆਪਣੇ ਬਚਪਨ ਦੇ ਵਿੱਚ ਦੇਖਦੇ ਹਾਂ, ਜਿਹਨਾਂ ਨੂੰ ਆਪਾਂ ਸਿੱਠਣੀਆਂ ਕਹਿੰਦੇ ਸੀ ਨਾ ਵਿਆਹਾਂ ਦੇ ਵਿੱਚ, ਉਹ ਜਦੋਂ ਦਿੰਦੀਆਂ ਤਾਂ ਉਹ ਚਮਕੀਲਾ ਛੋਟੇ ਏਜ ਦੇ ਵਿੱਚ ਹੁੰਦਾ ਅਤੇ ਉਹ ਸੁਣ ਲੈਂਦਾ। ਹੁਣ ਉਹ ਨੋ ਡਾਊਟ ਹੈ ਕਿ ਉਹ ਕ੍ਰੀਏਟਿਵ ਮਾਈਂਡ ਦਾ ਬੰਦਾ ਸੀ ਅਤੇ ਜਿਹੜਾ ਕ੍ਰੀਏਟਿਵ ਮਾਈਂਡ ਦਾ ਬੰਦਾ ਹੁੰਦਾ ਉਹਨੇ ਆਪਣੇ ਆਲੇ ਦੁਆਲੇ ਦੇ ਵਿੱਚੋਂ ਹੀ ਆਪਣੀ ਕ੍ਰੀਏਸ਼ਨ ਜਿਹੜੀ ਉਹ ਕ੍ਰੀਏਟ ਕਰਨੀ ਹੁੰਦੀ ਹੈ। ਸੋ ਆਪਾਂ ਆਪਣਾ ਇਹ ਕਹਿਣਾ ਕਿ ਪਹਿਲਾਂ ਤਾਂ ਆਪਾਂ ਇਹ ਡਿਸਾਈਡ ਕਰੀਏ ਕਿ ਚਮਕੀਲੇ ਨੇ ਜੋ ਲਿਖਿਆ ਜਾਂ ਜੋ ਗਾਇਆ, ਕੀ ਉਹਦੇ ਅਨੁਸਾਰ ਦੁਨੀਆ ਚੱਲਣ ਲੱਗ ਪਈ ਸੀ? ਗੱਲ ਨੂੰ ਸਮਝਿਓ ਕਿ ਜੋ ਚਮਕੀਲੇ ਨੇ ਲਿਖਿਆ ਜਾਂ ਗਾਇਆ, ਕੀ ਸਾਡਾ ਸਮਾਜ ਉਹਦੇ ਅਨੁਸਾਰ ਚੱਲਣ ਲੱਗ ਪਿਆ ਸੀ, ਜਾਂ ਜੋ ਉਹਨੇ ਸਮਾਜ ਦੇ ਵਿੱਚ ਦੇਖਿਆ ਉਹਨੇ ਉਹ ਲਿਖਿਆ ਅਤੇ ਗਾਇਆ? ਇਸ ਗੱਲ ਦਾ ਫੈਸਲਾ ਤੁਸੀਂ ਆਪ ਕਰਨਾ ਕਿ ਜੋ ਉਹਨੇ ਸਮਾਜ ਦੇ ਵਿੱਚ ਦੇਖਿਆ ਉਹਨੇ ਉਹ ਲਿਖ ਕੇ ਗਾਇਆ, ਜਾਂ ਜੋ ਉਹਨੇ ਲਿਖ ਕੇ ਗਾਇਆ ਅਤੇ ਸਮਾਜ ਉਹਦੇ ਅਕੋਰਡਿੰਗ ਚੱਲਣ ਲੱਗ ਪਿਆ। ਦੋਨੇ ਚੀਜ਼ਾਂ ਸਾਡੇ ਲਈ ਸ਼ਰਮਨਾਕ ਹੈ। ਜੇ ਉਹਨੇ ਸਮਾਜ ਦੇ ਵਿੱਚ ਜੋ ਹੁੰਦਾ ਸੀ ਉਹ ਲਿਖ ਕੇ ਗਾਇਆ ਤਾਂ ਫਿਰ ਉਹਦਾ ਦੋਸ਼ ਨਹੀਂ ਸੀ, ਦੋਸ਼ ਸਾਡਾ ਹੀ ਸੀਗਾ, ਕਿਉਂਕਿ ਅਸੀਂ ਸਮਾਜ ਪਹਿਲਾਂ ਹੀ ਗੰਧਲਾ ਕੀਤਾ ਹੋਇਆ ਸੀ। ਅਤੇ ਜੇ ਉਹਨੇ ਲਿਖਿਆ ਅਤੇ ਗਾਇਆ ਅਤੇ ਅਸੀਂ ਉਹਦਾ ਪ੍ਰਭਾਵ ਕਬੂਲ ਕੇ ਉੱਦਾਂ ਦਾ ਸਮਾਜ ਸਿਰ ਸਿਰਜਣ ਵੱਲ ਨੂੰ ਤੁਰ ਪਏ, ਜਾਂ ਅਸੀਂ ਉਹਦਾ ਪ੍ਰਭਾਵ ਕਬੂਲ ਲਿਆ, ਇਹਦਾ ਮਤਲਬ ਕਮੀ ਤਾਂ ਫਿਰ ਸਾਡੇ ਵਿੱਚ ਸੀ ਨਾ। ਜੇ ਉਹ ਅਸ਼ਲੀਲ ਗਾਣੇ ਗਾਉਂਦਾ ਸੀ ਜਾਂ ਉਹ ਸਮਾਜ ਲਈ ਚੰਗਾ ਨਹੀਂ ਸੀ, ਅਤੇ ਕਿਹਨਾਂ ਦੇ ਵਿਆਹਾਂ ਦੇ ਉੱਤੇ ਉਹਦੇ ਅਖਾੜੇ ਲੱਗਦੇ ਸੀ? ਇਸ ਗੱਲ ਵੱਲ ਵੀ ਮੈਂ ਆਉਣਾ, ਜਾਤੀਵਾਦ ਦੇ ਨਾਲ ਜਿਹੜੇ ਬੰਦੇ ਜੋੜਦੇ ਉਹਨਾਂ ਨੂੰ ਜਵਾਬ ਦਊਂਗਾ ਮੈਂ। ਜੇ ਉਹ ਅਸ਼ਲੀਲ ਗਾਉਂਦਾ ਸੀ ਤਾਂ ਉਹਦੇ ਸਾਲ ਦੇ ਵਿੱਚ ਸਭ ਤੋਂ ਵੱਧ ਅਖਾੜੇ ਕਿਉਂ ਲੱਗਦੇ ਸੀ? ਕਿਉਂ ਤਕੜੇ ਤਕੜੇ ਸਟੇਬਲ ਜਿਹੜੇ ਉਸ ਵਕਤ ਤੱਕ ਸਟੇਬਲ ਕਲਾਕਾਰ ਸੀ, ਉਹਨਾਂ ਨੂੰ ਕਿਉਂ ਹੱਥਾਂ ਪੈਰਾਂ ਦੀ ਪੈ ਗਈ ਸੀ? ਅਕਸਰ ਕੁਛ ਨਾ ਕੁਛ ਤਾਂ ਉਹਦੇ ਵਿੱਚ ਸੀਗਾ, ਤਾਂ ਹੀ ਪੈ ਗਈ ਸੀ, ਤਾਂ ਹੀ ਉਹਦੇ ਗਾਣੇ ਚੱਲਦੇ ਸੀ। ਇਹ ਤਾਂ ਨਹੀਂ ਆਪਾਂ ਕਹਿ ਸਕਦੇ ਵੀ ਨਹੀਂ ਚੱਲਦੇ ਸੀ।
ਇੱਕ ਗੱਲ ਹੋਰ ਹੈ ਕਿ ਕੀ ਇਕੱਲੇ ਚਮਕੀਲੇ ਨੇ ਅਸ਼ਲੀਲ ਅਸ਼ਲੀਲ ਗਾਣੇ ਗਾਏ ਉਸ ਦੌਰ ਦੇ ਵਿੱਚ? ਉਸ ਦੌਰ ਦੇ ਵਿੱਚ ਬਾਕੀ ਸਾਰਿਆਂ ਨੇ ਵੀ ਉਸ ਤੋਂ ਜ਼ਿਆਦਾ ਅਸ਼ਲੀਲ ਗਾਉਣ ਦੀ ਕੋਸ਼ਿਸ਼ ਕੀਤੀ, ਪਰ ਚੱਲਦਾ ਇਕੱਲਾ ਚਮਕੀਲਾ ਹੀ ਸੀ, ਕਿਉਂਕਿ ਉਹ ਕ੍ਰੀਏਟਿਵ ਮਾਈਂਡ ਦਾ ਬੰਦਾ ਸੀ। ਕਹਿ ਲਓ ਕਿ ਉਹਦੀ ਜਿਹੜੀ ਕ੍ਰੀਏਸ਼ਨ ਸੀ ਉਹ ਲੋਕਾਂ ਨੂੰ ਪਸੰਦ ਆਉਂਦੀ ਸੀਗੀ, ਉਹਦਾ ਕੰਟੈਂਟ ਜਿਹੜਾ ਉਹ ਲੋਕਾਂ ਨੂੰ ਵਧੀਆ ਲੱਗਦਾ ਸੀਗਾ, ਤਾਂ ਕਰਕੇ ਉਹ ਚੱਲਦਾ ਸੀਗਾ। ਨੋ ਡਾਊਟ ਕਿ ਬਾਕੀਆਂ ਨੇ ਵੀ ਬਹੁਤ ਅਸ਼ਲੀਲ ਉਸ ਦੌਰ ਦੇ ਵਿੱਚ ਗਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਨਹੀਂ ਚੱਲੇ। ਇਹਦਾ ਮਤਲਬ ਅਸ਼ਲੀਲਤਾ ਨਹੀਂ ਸੀ ਚੱਲਦੀ, ਚਮਕੀਲਾ ਚੱਲਦਾ ਸੀ। ਇੱਕ ਗੱਲ ਹੋਰ ਕਿ ਉਹਦੀ ਏਜ ਜਿਹੜੀ ਆ, ਜਿਸ ਟਾਈਮ ਉਹਨੇ ਇਹ ਗਾਣੇ ਗਾਏ, ਲਿਖੇ ਜਾਂ ਗਾਏ, ਉਹਦੀ ਏਜ ਮੈਚੁਰਿਟੀ ਦੀ ਨਹੀਂ ਸੀ। ਮੈਂ ਇੱਥੇ ਸਿੱਧੂ ਮੂਸੇਵਾਲੇ ਨੂੰ ਉਹਦੇ ਨਾਲ ਜੋੜਨਾ ਚਾਹੁੰਦਾ ਕਿ ਸਿੱਧੂ ਨੇ ਜਦੋਂ ਹਥਿਆਰਾਂ ਵਾਲੇ ਗਾਣੇ ਲਿਖੇ ਅਤੇ ਬੜਾ ਰੌਲਾ ਪਾਇਆ ਸਾਡੇ ਸਮਾਜ ਸੇਵੀਆਂ ਨੇ ਕਿ ਇਹ ਜੀ ਸਮਾਜ ਨੂੰ ਖਰਾਬ ਕਰ ਦੇਗਾ, ਇਹ ਤਾਂ ਹਥਿਆਰਾਂ 'ਤੇ ਗਾਣੇ ਗਾਉਂਦਾ। ਉਹਨੇ ਇਕੱਲੇ ਨੇ ਹਥਿਆਰਾਂ 'ਤੇ ਗਾਣੇ ਗਾਏ? ਬਾਕੀਆਂ ਬਾਕੀ ਕਲਾਕਾਰਾਂ ਨੇ ਵੀ ਗਾਏ, ਪਰ ਬਾਕੀਆਂ ਦੇ ਓਨੇ ਨਹੀਂ ਚੱਲੇ ਜਿੰਨੇ ਸਿੱਧੂ ਦੇ ਚੱਲੇ। ਇਹਦਾ ਮਤਲਬ ਹਥਿਆਰਾਂ ਕਰਕੇ ਨਹੀਂ ਸੀ ਚੱਲਦਾ, ਸਿੱਧੂ ਦੇ ਕਰਕੇ ਹਥਿਆਰਾਂ ਵਾਲੇ ਗਾਣੇ ਚੱਲਦੇ ਸੀ। ਇੱਦਾਂ ਹੀ ਅਸ਼ਲੀਲਤਾ ਕਰਕੇ ਚਮਕੀਲਾ ਨਹੀਂ ਸੀ ਚੱਲਦਾ, ਚਮਕੀਲਾ ਆਪਣੇ ਸਿਰ 'ਤੇ ਚੱਲਦਾ ਸੀ। ਹੁਣ ਮੈਂ ਗੱਲ ਕਰਾਂ ਜਾਤੀਵਾਦੀ ਦੀ ਕਿ ਹਰੇਕ ਕਈਆਂ ਬੰਦਿਆਂ ਨੂੰ ਨਾ ਆਦਤ ਹੁੰਦੀ ਹੈ ਇਹ, ਉਹਨਾਂ ਨੇ ਹਰੇਕ ਗੱਲ ਦੇ ਵਿੱਚ ਇਹ ਫਾਇਦਾ ਲੈਣ ਦੀ ਕੋਸ਼ਿਸ਼ ਕਰਨੀ ਹੁੰਦੀ ਕਿ ਦੇਖੋ ਜੀ ਅਸੀਂ ਨੀਵੀਂ ਜਾਤੀ ਦੇ ਸੀ, ਸਾਡੇ ਨਾਲ ਤਾਂ ਇਹ ਕੰਮ ਹੋਇਆ। ਜੇ ਚਮਕੀਲਾ ਨੀਵੀਂ ਜਾਤੀ ਦਾ ਸੀ, ਜੇ ਆਪਾਂ ਮੰਨ ਲਈਏ ਇੱਕ ਮਿੰਟ ਲਈ ਕਿ ਉਹਨੂੰ ਨੀਵੀਂ ਜਾਤੀ ਦਾ ਹੋਣ ਕਰਕੇ ਉਹਨੂੰ ਮਾਰਿਆ ਜਾਂ ਉਹਨੂੰ ਇਨਸਾਫ ਨਹੀਂ ਮਿਲਿਆ, ਸਿੱਧੂ ਮੂਸੇਵਾਲਾ ਵੀ ਨੀਵੀਂ ਜਾਤੀ ਦਾ ਸੀ, ਮੰਨ ਲਈਏ ਫਿਰ ਇਹ ਵੀ ਉਹਦੇ ਨਾਲ ਜੋ ਕੁਛ ਹੋਇਆ ਉਹ ਲੁਕਿਆ ਛਿਪਿਆ ਕਿਸੇ ਤੋਂ? ਹਰੇਕ ਗੱਲ ਦੇ ਵਿੱਚ ਜਾਤੀ ਨੂੰ ਲੈ ਕੇ ਆ ਜਾਣਾ ਇਹ ਕੋਈ ਸਿਆਣਪ ਨਹੀਂ ਹੁੰਦੀ। ਇਹ ਵਿਪਰ ਦੇ ਰਾਹਾਂ ਦੇ ਕਿਤੇ ਵਿਪਰ ਵਿਪਰ ਕਰਦੇ ਕਰਦੇ ਆਪ ਹੀ ਵਿਪਰ ਵਾਲੇ ਰਾਹਾਂ 'ਤੇ ਨਾ ਚੱਲਣ ਲੱਗ ਪਿਓ, ਜਿਹੜੇ ਬਹੁਤ ਜ਼ਿਆਦਾ ਜਾਤੀ ਨੂੰ ਪ੍ਰਮੋਟ ਕਰਦੇ ਆ ਨਾ। ਅਤੇ ਇੱਕ ਨਵਾਂ ਜਾਤੀਵਾਦ ਨਾ ਪੈਦਾ ਕਰ ਲਿਓ ਕਿਤੇ। ਸੋ ਇਹ ਕਲੀਅਰ ਹੈ ਕਿ ਇਹਦੇ ਵਿੱਚ ਜਾਤੀ ਦਾ ਕੋਈ ਰੌਲਾ ਨਹੀਂ ਸੀਗਾ। ਜਿੱਦਾਂ ਚਮਕੀਲੇ ਨਾਲ ਹੋਈ ਆ, ਸੇਮ ਹੂ ਬਹੂ ਉਸੇ ਤਰ੍ਹਾਂ ਹੀ ਸਿੱਧੂ ਨਾਲ ਹੋਈ ਆ। ਹੁਣ ਮੈਂ ਗੱਲ ਨੂੰ ਨਿਬੇੜਾਂ ਲਾਗੇ ਕਰਾਂ, ਜਿੰਨਾ ਚਿਰ ਇਨਮਚੋਰ ਸੀ ਦੋਨੇ ਗਾਇਕ, ਉਹਨਾਂ ਨੇ ਸਮਾਜ ਦੇ ਲਈ ਕੋਈ ਗਾਣਾ ਨਹੀਂ ਸੀ ਲਿਖਿਆ, ਕੋਈ ਨਹੀਂ ਸੀ ਗਾਇਆ, ਉਹਨਾਂ ਨੂੰ ਕੋਈ ਖਤਰਾ ਨਹੀਂ ਸੀ। ਅਸ਼ਲੀਲ ਗਾਏ ਚਮਕੀਲੇ ਨੇ, ਕੁਝ ਨਹੀਂ ਹੋਇਆ ਉਹਨੂੰ। ਜਦੋਂ ਉਹਨੇ ਮੋੜਾ ਕੱਟਿਆ ਅਤੇ ਤਲਵਾਰ ਮੈਂ ਕਲਗੀ ਧਰ ਦੀ ਹਾਂ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਉਹਦੇ ਤੋਂ ਬਾਅਦ ਜਿੱਦਾਂ ਜਿੱਦਾਂ ਉਹ ਸਿਆਣਪ ਵੱਲ ਨੂੰ ਤੁਰਿਆ, ਉਹਦੇ ਤੋਂ ਬਾਅਦ ਕੀ ਹੁੰਦਾ? ਖਤਮ ਕਰ ਦਿੱਤਾ ਜਾਂਦਾ ਹੈ। ਸਿੱਧੂ ਜਿੱਦਾਂ ਜਿੱਦਾਂ ਹਥਿਆਰਾਂ ਤੋਂ ਹਟ ਕੇ ਸਮਾਜਿਕ ਮੁੱਦਿਆਂ 'ਤੇ ਗਾਉਣ ਲੱਗਿਆ, ਉਹਦੇ ਤੋਂ ਬਾਅਦ ਕੀ ਆ? ਉਹਨੂੰ ਖਤਮ ਕਰ ਦਿੱਤਾ ਜਾਂਦਾ। ਇਸ ਗੱਲ ਨੂੰ ਸਮਝਿਓ, ਇਹ 'ਚ ਕੋਈ ਜਾਤ ਨਹੀਂ। ਗੱਲ ਸਮਝੇ ਆ? ਨਾ ਕੋਈ ਅਸ਼ਲੀਲਤਾ ਦਾ ਚੱਕਰ ਹੈ, ਨਾ ਕੋਈ ਜਾਤ ਦਾ ਚੱਕਰ ਹੈ, ਨਾ ਹਥਿਆਰਾਂ ਦਾ ਚੱਕਰ ਹੈ। ਇਹ ਬੜੀ ਡੂੰਘੀ ਇੱਕ ਯੋਜਨਾ ਹੁੰਦੀ ਹੈ। ਇਹਨੂੰ ਸਮਝਿਓ, ਪੜ੍ਹਿਆ ਕਰੋ, ਇਤਿਹਾਸ ਨੂੰ ਵਾਚਿਆ ਕਰੋ ਤਾਂ ਕਿ ਤੁਹਾਨੂੰ ਸਮਝ ਲੱਗੇ। ਐਵੇਂ ਨਾ ਨਿੱਕੀਆਂ ਨਿੱਕੀਆਂ ਗੱਲਾਂ 'ਤੇ ਉੱਠ ਕੇ ਜਾਤੀਵਾਦ ਦਾ ਰੌਲਾ ਪਾਉਣ ਲੱਗ ਪਿਆ ਕਰੋ। ਬਹੁਤ ਕੁਛ ਚੱਲਦਾ ਹੁੰਦਾ ਸਮਾਜ ਦੇ ਵਿੱਚ, ਉਹਦੇ ਪਿੱਛੇ ਜੋ ਦਿਸਦਾ ਹੁੰਦਾ ਨਾ ਉਹ ਸੱਚਾਈ ਨਹੀਂ ਹੁੰਦੀ, ਜਾਂ ਜੋ ਸਾਨੂੰ ਦਿਖਾਇਆ ਜਾਂਦਾ ਉਹ ਸੱਚਾਈ ਨਹੀਂ ਹੁੰਦੀ। ਸੱਚਾਈ ਕਿਤੇ ਹੋਰ ਲੁਕੀ ਬੈਠੀ ਹੁੰਦੀ ਹੈ, ਉਹਦੇ ਤੱਕ ਪਹੁੰਚਣਾ ਆਮ ਬੰਦਿਆਂ ਦੇ ਵੱਸ ਦੀ ਗੱਲ ਨਹੀਂ ਹੁੰਦੀ। ਬੜੀਆਂ ਮਿਹਨਤਾਂ ਕਰਨੀਆਂ ਪੈਂਦੀਆਂ ਉਸ ਸੱਚਾਈ ਨੂੰ ਲੱਭਣ ਦੇ ਲਈ ਔਰ ਉਹਨਾਂ ਤੱਕ ਪਹੁੰਚਣ ਦੇ ਲਈ। ਨਿੱਕੀ ਜਿਹੀ ਗੱਲ 'ਤੇ ਉੱਠ ਕੇ ਐਵੇਂ ਕਿਸੇ ਦੇ ਕਹੇ ਹੋਏ ਲਫ਼ਜ਼ਾਂ ਨੂੰ ਆਪਣੇ ਮੂੰਹ ਥਾਣੀ ਨਾ ਕੱਢ ਲਿਆ ਕਰੋ। ਸੋ ਮੈਂ ਇਹਦੇ 'ਤੇ ਕੋਈ ਬੋਲਣਾ ਨਹੀਂ ਸੀ, ਕੋਈ ਵੀਡੀਓ ਨਹੀਂ ਬਣਾਉਣੀ ਸੀ, ਪਰ ਵੱਡੇ ਵੱਡੇ ਵਿਦਵਾਨਾਂ ਨੇ ਵੀ ਆ ਕੇ ਪ੍ਰਤੀਕਰਮ ਦਿੱਤੇ, ਜਦ ਕਿ ਲੋੜ ਨਹੀਂ ਸੀ ਉਹਨਾਂ ਨੂੰ ਦੇਣ ਦੀ। ਉਹਨਾਂ ਨੂੰ ਇਸ ਮੁੱਦੇ 'ਤੇ ਬੋਲਣਾ ਹੀ ਨਹੀਂ ਸੀ ਚਾਹੀਦਾ। ਇੱਕ ਫਿਲਮ ਹੀ ਆ ਗਈ ਸੀ, ਕੀ ਹੋ ਗਿਆ ਸੀ ਕਿਤੇ? ਅਸੀਂ ਉੱਠ ਕੇ ਡਿਫੈਂਡ ਕਰਨ ਲੱਗ ਪਏ ਆਪਣੇ ਬੰਦਿਆਂ ਨੂੰ ਜਾਂ ਉਹਨੂੰ ਮਾੜਾ ਕਹਿਣ ਲੱਗ ਪਏ। ਇਸ ਤੋਂ ਬਿਨਾਂ ਗੁਜ਼ਾਰਾ ਹੋ ਸਕਦਾ ਸੀ, ਇਹਨੂੰ ਅਵੋਇਡ ਕੀਤਾ ਜਾ ਸਕਦਾ ਸੀ। ਦੂਸਰੀ ਗੱਲ, ਇੱਕ ਹੋਰ ਲਾਸਟ ਗੱਲ ਕਹਿ ਕੇ ਮੈਂ ਸਮਾਪਤੀ ਕਰਾਂ ਕਿ ਬਹੁਤ ਇਹ ਸਾਡੇ ਵਿਦਵਾਨਾਂ ਨੇ ਇਸ ਗੱਲ 'ਤੇ ਇਤਰਾਜ਼ ਕੀਤਾ, ਦੇਖੋ ਜੀ ਭਾਈ ਖਾਲੜਾ ਦੀ ਫਿਲਮ ਜਿਹੜੀ ਉਹ ਰਿਲੀਜ਼ ਨਹੀਂ ਹੋਣ ਦਿੱਤੀ ਅਤੇ ਅਗਲਿਆਂ ਨੇ ਚਮਕੀਲਾ ਬਣਾ ਕੇ ਰਿਲੀਜ਼ ਕਰ ਦਿੱਤੀ ਆ, ਅਤੇ ਅਸੀਂ ਕੀ ਕਰ ਰਹੇ ਹਾਂ? ਸਾਡੇ ਕੋਲ ਭਾਈ ਖਾਲੜਾ ਦੀ ਫਿਲਮ ਲਈ ਬਜਟ ਹੀ ਹੈ ਨਹੀਂ ਗਾ। ਇੰਡੀਆ 'ਚ ਰਿਲੀਜ਼ ਨਹੀਂ ਰਿਲੀਜ਼ ਹੁੰਦੀ, ਬਾਹਰ ਕਰਾ ਲਓ। ਜੇ ਆਪਾਂ ਆਪਾਂ ਆਪ ਕੀ ਕਰ ਰਹੇ ਹਾਂ? ਅਸੀਂ ਅਸੀਂ ਤਾਂ ਕਿਸੇ ਜੋਗੇ ਵੀ ਨਹੀਂ। ਅਸੀਂ ਕੀਤਾ ਕੀ ਆ? ਜਿਹੜੇ ਅਦਾਰੇ ਬਣੇ ਸੀ ਸਾਡੇ ਕੋਲੋਂ ਤਾਂ ਉਹ ਨਹੀਂ ਸਾਂਭ ਹੋਏ। ਪੰਜਾਬ ਐਂਡ ਸਿੰਧ ਬੈਂਕ ਸਿੱਖਾਂ ਦਾ ਆਪਣਾ ਬੈਂਕ ਸੀ, ਕਿੱਥੇ ਆ? ਸਾਡੇ ਕਾਲਜ ਯੂਨੀਵਰਸਿਟੀਆਂ ਜਿਹੜੀਆਂ ਸਾਡੀਆਂ ਆ, ਅੱਜ ਤੱਕ ਆਉਂਦੇ ਪੰਜਾਂ ਦਸਾਂ ਸਾਲਾਂ ਨੂੰ ਸਾਡੇ ਕੋਲ ਨਹੀਂ ਰਹਿਣੇ ਉਹ। ਅਸੀਂ ਆਪਣੇ ਅਦਾਰੇ ਨਵੇਂ ਤਾਂ ਕੀ ਸਿਰਜਣੇ, ਜਿਹੜੇ ਸਾਡੇ ਪੁਰਖਿਆਂ ਨੇ ਬਣਾਏ ਸੀ, ਸਿਰਜੇ ਸੀ, ਅਸੀਂ ਉਹਨਾਂ ਦੀ ਸੰਭਾਲ ਵੀ ਨਹੀਂ ਕਰ ਸਕੇ। ਬਜਾਏ ਕਿ ਦੂਜਿਆਂ ਨੂੰ ਦੋਸ਼ ਦੋਸ਼ ਦਈਏ, ਬਜਾਏ ਕਿ ਇਹ ਕਹੀਏ ਕਿ ਫਲਾਣਾ ਸਾਡੇ ਰਸਤਿਆਂ ਦੇ ਵਿੱਚ ਕੰਡੇ ਖਿਲਾਰ ਰਿਹਾ, ਅਸੀਂ ਆਪਣੇ ਜੁੱਤੀ ਕਿਉਂ ਨਹੀਂ ਪਾ ਲੈਂਦੇ? ਆਪਣੇ ਆਪ ਨੂੰ ਸਟਰੋਂਗ ਕਰੀਏ ਬਜਾਏ ਦੂਜਿਆਂ ਦੇ ਦੋਸ਼ ਇਸ ਦੁਨੀਆ ਦੇ ਸਾਹਮਣੇ ਰੱਖਣ ਲਈ ਨਾ, ਬਜਾਏ ਕਿ ਪੀੜਤ ਧਿਰ ਬਣੀ ਜਾਈਏ ਹਰ ਵਾਰੀ, ਆਪਣੇ ਆਪ ਨੂੰ ਸਟਰੋਂਗ ਕਰਨ ਲਈ ਆਪਣੇ 'ਤੇ ਵਰਕ ਕਰਨਾ ਸ਼ੁਰੂ ਕਰੀਏ। ਸੋ ਇੰਨੀਆਂ ਕੁ ਗੱਲਾਂ ਮੈਂ ਕਰਨੀਆਂ ਸੀਗੀਆਂ ਇਸ ਫਿਲਮ ਦੇ ਬਾਰੇ।